ਤੁਸੀਂ ਜਦੋਂ ਧਾਰਮਿਕ ਸਟੋਰੀਜ਼ ਦੇ ਉੱਤੇ ਕੰਮ ਕਰਦੇ ਹੋ ਤਾਂ ਉਹ ਸੱਚੀਓ ਬਹੁਤ ਟੇਢੀ ਖੀਰ ਆ, ਠੀਕ ਆ ਨਾ।
ਹੂੰ
ਉਹਨੂੰ ਜਿਹੜਾ ਹੈਗਾ ਵਾ ਕਲੀਅਰੈਂਸ ਕਰਵਾਉਣ ਵਾਸਤੇ ਪਹਿਲਾਂ ਤੁਸੀਂ SGPC ਵਾਲਿਆਂ ਦੇ ਜਿਹੜਾ ਹੈਗਾ ਵਾ ਹਨਾ ਉਹ ਕਰੀ ਜਾਂਦੇ ਹੋ ਵੀ ਹਾਂਜੀ ਸਾਨੂੰ ਜਿਹੜਾ ਵੀ ਦੱਸ ਦਿਓ ਜੀ ਹਨਾ।
ਹੂੰ
ਤੇ SGPC ਦੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਸਿਆਣੇ ਨੇ, ਜਿਨ੍ਹਾਂ ਨੂੰ ਹਿਸਟਰੀ ਦਾ ਪਤਾ ਹੈਗਾ ਵਾ, ਸਿੱਖ ਇਤਿਹਾਸ ਬਾਰੇ ਜਿਨ੍ਹਾਂ ਨੂੰ ਮਤਲਬ ਕਿ ਬਹੁਤ ਵੱਡੀ ਜਾਣਕਾਰੀ ਹੈਗੀ ਆ ਹਨਾ, ਤੇ ਵਿਦਵਾਨ ਕੋਈ ਉਹਨਾਂ ਦੇ ਬੈਠੇ ਨੇ, ਰਿਸਰਚ ਸਕਾਲਰ ਬੈਠੇ ਨੇ, ਤੇ ਕੁਛ ਉਹ ਵੀ ਨੇ ਜਿਹੜੇ ਹੈਗੇ ਨੇ ਮਤਲਬ ਕਿ ਵੀ ਜਿਨ੍ਹਾਂ ਨੂੰ ਨਹੀਂ ਪਤਾ ਹਨਾ, ਤੇ ਬਟ ਉਹ ਕਈ ਵਾਰੀ ਪੋਸਟਾਂ ਦੇ ਉੱਤੇ ਬੈਠੇ ਹੁੰਦੇ ਨੇ, ਤੁਸੀਂ ਫਿਰ ਉਹਨਾਂ ਕੋਲ ਭੱਜੇ ਨੱਠੇ ਫਿਰੀ ਜਾਂਦੇ ਹੋ।
ਹੂੰ
ਉਹ ਤਾਂ ਕਰਕੇ ਇਸੇ ਸ਼ਾਇਦ ਮੈਨੂੰ ਲੱਗਦਾ ਹੈਗਾ ਇਸੇ ਕਰਕੇ ਲੋਕ ਜਿਹੜੇ ਹੈਗੇ ਨੇ ਖਾਸ ਕਰਕੇ ਪੰਜਾਬੀ ਵਾਲੇ ਉਹ ਭੱਜਦੇ ਨੇ ਇਹਨਾਂ ਗੱਲਾਂ ਦੇ ਵਿੱਚੋਂ ਵੀ ਨਹੀਂ, ਹਾਂ ਵੀ ਕਿਉਂ ਬਣਾਉਣਾ ਹੈਗਾ ਵਾ।
ਹੂੰ ਹੂੰ ਵੀ ਗਾਣਾ ਕਿਉਂ ਬਣਾਉਣਾ ਟੌਪਿਕ ਤੇ ਫਿਰ? ਹਾਂ।
ਹੁਣ ਤੁਸੀਂ ਜੇ ਤੁਸੀਂ ਹਿੰਦੂ ਮਿਥੋਲੋਜੀ ਦੀ ਜਾਂ ਹਿੰਦੂ ਹਿਸਟਰੀ ਦੀ ਗੱਲ ਕਰਦੇ ਹੋ ਹਨਾ, ਤਾਂ ਕਿੰਨੀਆਂ ਰਮਾਇਣਾਂ ਨੇ, ਮਤਲਬ ਤੁਸੀਂ ਇਮੇਜਿਨ ਨਹੀਂ ਵਿਸ਼ਾਲ, ਤੁਸੀਂ ਇਮੇਜਿਨ ਨਹੀਂ ਕਰ ਸਕਦੇ, 1000 ਤੋਂ ਵੱਧ Ramayan ਲਿਖੀਆਂ ਹੋਈਆਂ ਨੇ,
ਹੂੰ ਹੂੰ ਹੁਣ ਫੇਰ ਆ ਰਹੀ ਹੈ। ਹੂੰ
ਅੱਛਾ ਜੀ।
1000 ਤੋਂ ਵੱਧ। ਪਰ ਜਿਹੜੀ ਹੈਗੀ ਹੈ ਤੁਲਸੀ ਰਾਮ ਦੀ ਹੈਗੀ ਹੈ ਜਿਹੜੀ ਹੈ ਨਾ ਰਾਮਚਰਿਤ ਮਾਨਸ, ਉਹ ਮਤਲਬ ਕਿ ਜਿਹੜੀ ਹੈਗੀ ਉਹ, ਬਟ ਵੈਸੇ ਜੇ ਆਪਾਂ ਗੱਲ ਕਰੀਏ ਤਾਂ 1000 ਤੋਂ ਵੱਧ ਰਮਾਇਣਸ ਨੇ, ਜਿਹਦੇ ਵਿੱਚ ਜਿਹੜਾ ਹੈਗਾ ਵਾ ਤੁਸੀਂ ਮਤਲਬ ਕਿ ਉਹ ਕਿਸ ਪਾਤਰ ਨੂੰ ਕਿਸੇ ਤਰੀਕੇ ਨਾਲ ਦਿਖਾਇਆ, ਕਿਸੇ ਪਾਤਰ ਨੂੰ ਕਿਸੇ ਤਰੀਕੇ ਨਾਲ ਦਿਖਾਇਆ ਹਨਾ।
ਹੂੰ
ਤੇ ਔਰ ਉਹਨਾਂ ਦਾ ਕੋਈ ਇਹ ਵੀ ਨਹੀਂ ਹੈਗਾ ਵੀ ਠੀਕ ਆ ਜੀ ਹਨਾ। ਤੇ ਚਲੋ ਮੈਨੂੰ ਤਾਂ ਇਹ ਨਹੀਂ ਲੱਗਦਾ ਹੁੰਦਾ, ਚਾਹੇ ਧਰਮ ਦੇ ਮਾਮਲੇ ਨੂੰ ਲੈ ਕੇ ਕੋਈ ਵੀ ਆ, ਜੇ Ramayan ਦੀ ਗੱਲ ਆ, ਮਹਾਭਾਰਤ ਦੀ ਗੱਲ ਹੈਗੀ ਆ, ਜਦੋਂ ਤੁਸੀਂ ਇਹਨਾਂ ਕਰੈਕਟਰਸ ਦੇ ਉੱਤੇ ਜਾਂ ਇਹਨਾਂ ਦੇ ਉੱਤੇ ਫਿਲਮ ਬਣਾਉਂਦੇ ਹੋ ਤਾਂ ਤੁਹਾਨੂੰ ਮਤਲਬ ਕਿ ਨਹੀਂ ਤੋੜਨਾ ਮਰੋੜਨਾ ਚਾਹੀਦਾ ਕਿਸੇ, ਕਿਉਂਕਿ ਇੱਕ ਸੰਪਰਦਾਇ ਹੈ, ਇੱਕ ਧਰਮ ਹੈ ਹਨਾ, ਤੇ ਉਹਦੇ ਜਿਹੜੀ ਹੈਗੀ ਉਹ ਹਰਟ ਹੁੰਦਾ, ਸੱਟ ਲੱਗਦੀ ਆ, ਉਹ ਤਾਂ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਪਰ ਮੈਨੂੰ ਲੱਗਦਾ ਉਹਨਾਂ ਦੀ ਇੰਟਰਫੇਰੈਂਸ ਬਹੁਤ ਘੱਟ ਆ ਬਈ।
ਤੇ ਭਾਜੀ ਤੁਹਾਨੂੰ ਨਹੀਂ ਲੱਗਦਾ ਜਿਵੇਂ ਆਪਾਂ ਹੁਣ ਆਪਾਂ ਡੇਲੀ ਰੂਟੀਨ 'ਚ ਆਪਾਂ ਕੋਈ ਗੱਲ ਕਰ ਲਈਏ ਵੀ ਕਿੱਥੋਂ ਗੱਲ ਤੁਰੀ ਹੁੰਦੀ ਹੈ ਤੇ ਜਿੱਥੇ ਤੱਕ ਪਹੁੰਚਣੀ ਉਦੋਂ ਤੱਕ ਚੇਂਜ ਹੋ ਜਾਂਦੀ ਆ, ਤੇ ਇਹ ਚੀਜ਼ਾਂ ਨੂੰ ਪਹਿਲਾਂ ਹੀ ਆਲਰੇਡੀ ਬਹੁਤ ਟਾਈਮ ਹੋ ਚੁੱਕਿਆ, ਕਿੰਨੀ ਚੇਂਜ ਹੋ ਚੁੱਕੇ ਨੇ ਹੁਣ ਤੱਕ ਇਹ?
ਦੇਖੋ ਮੈਂ ਤੁਹਾਨੂੰ ਇੱਕ ਦੱਸਦਾ ਹੈਗਾ ਜਿਹੜੇ ਨਾ ਹਿਸਟੋਰੀਅਨਸ ਨੇ,
ਹੂੰ
ਜੀ।
ਹੁਣ ਜੇ ਤੁਸੀਂ ਰਾਜੇ ਮਹਾਰਾਜਿਆਂ ਦੀ ਵੀ ਗੱਲ ਕਰੋਗੇ ਹਨਾ, ਤਾਂ ਉਹਨਾਂ ਨੇ ਵੀ ਜਿਹੜੇ ਹੈਗੇ ਨੇ ਲੜਾਈਆਂ ਦੇ ਨਾਲ ਵੀ ਹਿਸਟੋਰੀਅਨਸ ਜਾਂਦੇ ਸੀਗੇ ਹਨਾ।
ਹੂੰ
ਤੇ ਜੇ ਤੁਸੀਂ ਕਹੋਗੇ ਨਾ ਵੀ ਸਾਰੇ ਹਿਸਟੋਰੀਅਨਸ ਬਹੁਤ ਸਿਆਣੇ ਸੀਗੇ ਹਨਾ, ਤਾਂ ਐਵੇਂ ਨਹੀਂ ਹੁੰਦਾ।
ਹੂੰ
ਕੁਛ ਹਿਸਟੋਰੀਅਨਸ ਉਹ ਵੀ ਸੀਗੇ ਵੀ ਜਿਨ੍ਹਾਂ ਨੇ ਰਾਜੇ ਮਹਾਰਾਜਿਆਂ ਦੀ ਸਿਰਫ ਤੇ ਸਿਰਫ ਜਿਹੜੀ ਹੈਗੀ ਆ ਚਾਪਲੂਸੀ ਕਰਨੀ ਆ।
ਅੱਛਾ ਜੀ।
ਉਹਨਾਂ ਨੂੰ ਇਹ ਲੱਗਦਾ ਹੈਗਾ ਵੀ ਠੀਕ ਆ ਯਾਰ, ਆਪਾਂ ਜਿਹੜਾ ਹੈਗਾ ਵਾ ਵੀ ਇਹਨੂੰ ਮਤਲਬ ਕਿ ਯੋਧਾ ਬਣਾ ਦਈਏ ਹਨਾ, ਤੇ ਉਹ ਜਿਹੜੀ ਹੈਗੀ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ
ਤਾਂ ਅਸਲ 'ਚ ਤਾਂ ਮਾਮਲਾ ਉੱਥੋਂ ਹੀ ਜਿਹੜਾ ਹੈਗਾ ਵਾ ਉਹ ਗਲਤ ਹੋਣਾ।
ਵੀ ਜਿਹਦਾ ਰਾਜ ਆ ਉਹ ਆਪਣੇ ਹਿਸਾਬ ਨਾਲ ਹਿਸਟਰੀ ਬਣਾ ਲੈਂਦਾ ਹੈ।
ਹਾਂ ਬਸ ਇਹੀ ਆ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਇਹ ਤਾਂ ਹਾਂ ਇਹ ਤਾਂ ਜਿਹੜਾ ਹੈਗਾ ਵਾ ਪਹਿਲੇ ਸਟੈਪ
ਜਿਹਦੀ ਸਰਕਾਰ ਆ ਉਹਦੀ ਉਹ ਚੱਲਦੀ ਹੈ ਫਿਰ।
ਹੂੰ
ਤੋਂ ਹੀ ਮਤਲਬ ਕਿ ਜਿਹੜੀ ਹੈਗੀ ਆ ਸ਼ੁਰੂ ਹੋ ਜਾਂਦਾ ਵੀ ਹਾਂ ਜੀ ਹੁਣ ਕਿਹਨੂੰ ਜਿਹੜਾ ਹੈਗਾ ਵਾ ਕਿਸ
ਫਿਰ ਤੇ ਇਹ ਚੀਜ਼ ਦੀ ਲੜਾਈ ਲੜਾਈ ਕਰਨੀ, ਬਹਿਸ ਕਰਨਾ ਮਤਲਬ ਬੇਫਜ਼ੂਲ ਹੋ ਗਿਆ ਇੱਕ ਤਰ੍ਹਾਂ ਦਾ, ਕਿਉਂਕਿ ਕਿਸੇ ਨੂੰ ਅਸਲੀ ਗੱਲ ਪਤਾ ਹੀ ਨਹੀਂ ਹੈਗੀ।
ਨਹੀਂ, ਮਤਲਬ ਵਹਾਂ ਕੀ ਤੁਸੀਂ ਕੀ ਕਰ ਸਕਦੇ ਹੈਗੇ, ਨਹੀਂ ਕੁਝ ਕਰ ਸਕਦੇ ਹੈਗੇ। ਹਾਂ ਹੁਣ ਮਤਲਬ ਮਤਲਬ ਮੈਂ ਕਿਸੇ ਇੱਕ ਮਤਲਬ ਕਿ ਧਾਰਮਿਕ ਗੁਰੂ ਦੀ ਗੱਲ ਕਰਦਾ, ਬਿਨਾਂ ਨਾਮ ਲਏ ਤੋਂ ਗੱਲ ਕਰਦਾ ਮੈਂ ਕਿਸੇ ਇੱਕ ਮਤਲਬ ਕਿ ਜਿਹੜਾ ਹੈਗਾ ਥਾਂ ਦੇ ਉੱਤੇ ਬੈਠਾ ਸੀਗਾ, ਕੋਈ ਡੇਰਾ ਸੀ। ਹੁਣ ਉੱਥੇ ਉਹ ਗੱਲ ਕਰਦੇ ਨੇ ਵੀ ਆਪਣੇ ਯਾਰ ਜੋ ਫਲਾਨੇ ਜਿਹੜੇ ਗੁਰੂ ਸਾਹਿਬ ਸੀਗੇ ਹਨਾ, ਜਾਂ ਉਹ ਫਲਾਨਾ ਆਪਣਾ ਗੁਰੂ ਸੀਗਾ, ਤੇ ਵੀ ਉਹ ਯਾਰ ਉਹਦਾ ਤਾਂ ਜ਼ਿਕਰ ਕਰ ਦੋ ਵੀ ਉਹ ਉਹਨਾਂ ਦੀ ਉਹ ਜਿਹੜੀ ਹੈਗੀ ਆ ਵੀ ਉਹ ਬੀਬੀ ਵੀ ਮਤਲਬ ਕਿ ਉਹਨਾਂ ਦੀ ਸੀਗੀ, ਵੀ ਉਹ ਵੀ ਤਾਂ ਉਹਨੂੰ ਘਰ ਵਾਲੀ ਵਾਂਗੂ ਰੱਖਦੇ ਸੀ।
ਹੂੰ
ਉਹ ਨਹੀਂ ਨਹੀਂ ਯਾਰ ਉਹਨੂੰ ਰਹਿਣ ਦੋ, ਕਹਿੰਦੇ ਉਹਨੂੰ ਕੀ ਘਰ ਵਾਲੀ, ਜਿਹੜੀ ਉਹਨਾਂ ਦੀ ਘਰ ਵਾਲੀ ਹੈਗੀ ਆ ਵੀ ਉਹਨੂੰ ਹਨਾ, ਵੀ ਫਿਰ ਲੋਕ ਇਤਰਾਜ਼ ਕਰਨਗੇ ਵੀ ਉਹਨਾਂ ਦੀਆਂ ਦੋ ਘਰ ਵਾਲੀਆਂ ਸੀਗੀਆਂ ਹਨਾ।
ਅਸਲੀ ਹਾਂ, ਇਹ ਹਕੀਕਤ ਨਹੀਂ ਦੱਸਣਗੇ।
ਮਤਲਬ ਹਾਂ, ਮਤਲਬ ਜਿਹੜਾ ਹੈਗਾ ਵਾ ਤੁਸੀਂ ਇਸੇ ਤਰੀਕੇ ਨਾਲ ਜਿਹੜਾ ਹੈਗਾ ਵਾ ਇਤਿਹਾਸ ਤਾਂ ਉੱਥੇ ਹੀ ਖਤਮ ਹੋ ਜਾਂਦਾ, ਉੱਥੇ ਹੀ ਜਿਹੜਾ ਹੈਗਾ ਵਾ ਉਹ ਹਾਂ ਹਾਂ ਬਸ ਫਿਰ ਜਿਹੜਾ ਹੈਗਾ ਵਾ ਉਸੇ ਤਰੀਕੇ ਨਾਲ ਵੀ ਹਾਂ ਜਿਹਦੀ ਪ੍ਰਸ਼ੰਸਾ ਕਰਨੀ ਆ, ਜਿਹਦੇ ਸੋਹਲੇ ਗਾਉਣੇ ਨੇ ਉਹਦੇ ਸੋਹਲੇ ਗਾ ਕੇ ਉਹਨੂੰ ਜਿਹੜਾ ਹੈਗਾ ਵਾ ਅਪ ਲਾਈਨ ਚ ਲਾਇਆ ਉਹ, ਤੇ ਜੇ ਕਿਸੇ ਨੂੰ ਜਿਹੜਾ ਹੈਗਾ ਵਾ ਡਾਊਨ ਲਾਈਨ ਚ ਲੈ ਆਉਣਾ ਤੇ ਉਹਨੂੰ ਡਾਊਨ ਲਾਈਨ ਚ ਲੈ ਆਓ।
ਹੂੰ ਹੂੰ ਉੱਥੇ ਉਹ ਜਿਹੜੀ ਲਿਖੀ ਗਈ ਪੜ੍ਹੀ ਗਈ ਫਿਰ ਉਹ ਚੱਲੀ ਜਾਊਗੀ ਫਿਰ।